ਅਸਲਾਮੁਅਲੈਕੁਮ, ਮੈਂ ਉਮੀਦ ਕਰਨੀ ਹਾਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ। ਖਡੂਰ ਸਾਹਿਬ ਦੇ sikh ਵੀਰਾਂ ਨੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਇੱਕ ਟਰੈਕਟਰ ਰੈਲੀ ਕੱਢੀ ਹੈ। ਉਹ ਕਿੰਨੀ ਵੱਡੀ ਤਾਦਾਦ 'ਚ ਸੀ। ਖੈਰ, ਆਪਾਂ ਚੱਲਦੇ ਹਾਂ ਦੀ ਵੀਡੀਓ ਤੋਂ ਬਾਅਦ ਕਰਨ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤਾਂ ਆਪਾਂ ਚੱਲਦੇ ਹਾਂ ਦੀ ਵੀਡੀਓ ਗੋ।
ਲੋਕ ਸਭਾ ਹਲਕਾ ਖਡੂਰ ਸਾਹਿਬ 'ਚ ਆਜ਼ਾਦ ਉਮੀਦਵਾਰ amritpal singh ਦੇ ਹੱਕ ਵਿੱਚ ਇਹ ਜਿਹੜਾ ਟਰੈਕਟਰ ਮਾਰਚ ਦੀ ਕਾਲ ਦਿੱਤੀ ਗਈ ਸੀ, ਤਾਂ ਹਲਕਾ ਬਾਬਾ ਬਕਾਲਾ ਦੇ ਵਿੱਚੋਂ ਦੀ ਇਹ ਟਰੈਕਟਰ ਮਾਰਚ ਚਾਹੇ ਮੋਟਰਸਾਈਕਲ ਵੀ ਆ ਰਹੇ ਨੇ। ਤੁਸੀਂ ਇਸ ਮਾਰਚ ਦਾ ਹਿੱਸਾ ਬਣੇ ਹੋ ਜੀ, ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਤੇ ਜਿਤਾਉਣਾ ਜੀ।
ਕਿੰਨੀ ਗਿਣਤੀ ਦੇ ਵਿੱਚ ਅੱਜ ਲੋਕ ਇਕੱਠੇ ਹੋਏ ਆ?
ਇੰਨੀ ਗਰਮੀ ਦੇ ਵਿੱਚ ਦੱਸਣਾ ਚਾਹੁੰਦੇ ਆ ਵੀ ਅੰਮ੍ਰਿਤਪਾਲ ਨੂੰ ਅੱਗੇ ਲਿਆਉਣਾ ਚਾਹੁੰਦੇ ਆ ਅਸੀਂ।
ਤਾਂ ਕਿੰਨੀ ਗਿਣਤੀ 'ਚ ਲੋਕ ਪਿੱਛੇ ਇਕੱਠੇ ਹੋ ਗਏ ਜੀ ਮਾਰਚ?
ਚੜ੍ਹਦੀ ਕਲਾ, ਅਣਗਿਣਤੀ ਆ, ਅਣਗਿਣਤੀ, ਅਣਗਿਣਤੀ।
ਉਮੀਦਵਾਰ ਦੇ ਹੱਕ 'ਚ ਹੀ ਹੋ?
ਆਜ਼ਾਦ ਵੀਰ ਦੇ ਹੱਕ 'ਚ ਜੀ, ਭਾਈ ਅੰਮ੍ਰਿਤਪਾਲ ਦੇ ਹੱਕ 'ਚ।
ਤੁਸੀਂ ਵੀ ਨਾਲ ਹੀ ਹੋ ਜੀ?
ਹਜ਼ਾਰਾਂ ਨਾਲ ਹੀ ਆ, ਹਜ਼ਾਰਾਂ ਨਾਲ ਗਿਣਤੀ ਹੈ।
ਤਾਂ ਤੁਸੀਂ ਦੇਖ ਲਓ ਜੀ ਟਰੈਕਟਰ ਮਾਰਚ ਦੇ ਵਿੱਚ ਔਰ ਨਾਲ ਹੀ ਜਿਹੜਾ ਲੀਡ ਕਰ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਟਰੈਕਟਰ ਅੱਜ ਮਾਰਚ ਦੀ ਸੱਦਾ ਦਿੱਤਾ ਗਿਆ ਸੀ, ਕਿੰਨੇ ਲੋਕ ਆਪ ਮੁਹਾਰੇ ਇਕੱਠੇ ਹੋਏ ਆ?
ਕੋਈ ਗਿਣਤੀ ਨਹੀਂ ਜੀ, ਇਹ ਗਿਣਤੀਓਂ ਬਾਹਰ ਹੋ ਗਿਆ ਸਾਡੇ ਪਾਸੋਂ। ਅਸੀਂ ਤਿੰਨ ਸੌ ਸਟਿੱਕਰ ਪਾਇਆ ਸੀ ਟਰੈਕਟਰ ਗਿਣਤੀ ਵਾਸਤੇ, ਖਤਮ ਹੋ ਗਏ।
ਤਿੰਨ ਸੌ ਟਰੈਕਟਰ ਦਾ ਤੁਹਾਨੂੰ ਐਸਟੀਮੇਟ ਸੀ ਪਰ ਵੱਧ ਹੋ ਗਏ।
ਖਤਮ ਹੋ ਗਏ। ਹੋ ਸਕਦਾ ਸਾਢੇ ਚਾਰ ਪੰਜ ਸੌ ਟਰੈਕਟਰ ਟਰੈਕਟਰ ਹੋਵੇ। ਇਹ ਕਿਸੇ ਨੂੰ ਕੋਈ ਸੱਦਾ ਨਹੀਂ ਦਿੱਤਾ, ਸਿਰਫ ਇੱਕ ਮੈਸੇਜ ਦਿੱਤਾ ਸੀ ਵੀ ਇਹ ਸਵੇਰੇ ਕਾਫਲਾ ਆਪਣਾ ਕੱਢਣਾ, ਉਹਦੀ ਵਜ੍ਹਾ ਨਾਲ ਹੀ ਅਪ- ਚੱਲਣ ਡਿਆ।
ਹਲਕਾ ਖਡੂਰ ਸਾਹਿਬ ਦੀ ਅੱਜ ਦੀ ਘੜੀ 'ਚ ਇਲੈਕਸ਼ਨ ਦਾ ਦਿਨ ਨੇੜੇ ਆਉਣ ਜਾ ਰਿਹਾ, ਕਿੰਨਾ ਕੁ ਫਰਕ ਪਿਆ ਪਿਛਲੇ ਦਸਾਂ ਦਿਨਾਂ ਤੋਂ ਲੈ ਕੇ ਅੱਜ ਤੱਕ?
ਇਹ ਵਾਧਾ ਹੀ ਜਾਣ ਡਿਆ, ਦਿਨ ਬ ਦਿਨ ਵਾਧਾ ਜਾਣ ਡਿਆ। ਜਿੱਥੇ ਅੱਜ ਤੋਂ ਦਸ ਦਿਨ ਪਹਿਲਾਂ ਪੰਜਾਹ ਬੰਦੇ ਇਕੱਠੇ ਹੁੰਦੇ, ਸਾਨੂੰ ਆਵਾਜ਼ ਪੰਜਾਹ ਦੀ ਆਉਂਦੀ, ਉੱਥੇ ਡੇਢ ਸੌ ਦੀ ਆ ਰਹੀ ਆ। ਡੇਢ ਸੌ ਜਵਾਨ ਸਾਨੂੰ ਕਹਿ ਰਿਹਾ ਭਈ ਭਾਈ ਸਾਹਿਬ ਦੀ ਚੜ੍ਹਾਈ ਆ।
ਅਸੀਂ ਅੱਗੇ ਜਾ ਕੇ ਵੀ ਤੁਹਾਨੂੰ ਮਾਰਚ ਦਿਖਾਉਨੇ ਆ। ਇਹ ਗੱਡੀਆਂ ਦੇ ਵਿੱਚ ਵੀ ਆਏ ਨੇ ਲੋਕ, ਬੀਬੀਆਂ ਵੀ ਬੈਠੀਆਂ ਨੇ। ਬੀਬੀ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੰਮ੍ਰਿਤਪਾਲ ਦੇ ਹੱਕ ਵਿੱਚ ਅੱਜ ਟਰੈਕਟਰ ਮਾਰਚ ਦਾ ਹਿੱਸਾ ਬਣੇ?
ਅਸੀਂ ਤੇ ਇਹੋ ਕਹਿਣਾ ਚਾਹਾਂਗੇ ਕਿ ਅੰਮ੍ਰਿਤਪਾਲ ਦੇ ਹੱਕ ਵਿੱਚ ਸਾਰੇ VOTING ਕਰੋ। ਹਾਂਜੀ, ਬੱਚਿਆਂ ਦਾ ਬੁਰਾ ਬੁਰਾ ਹਾਲ ਆ, ਨਸ਼ਿਆਂ ਨਾਲ ਬਹੁਤ ਬੁਰਾ ਹਾਲ ਆ, ਬੀਬੀਆਂ ਦਾ ਤੇ ਮਾਵਾਂ ਦਾ ਤੇ ਜ਼ਿਆਦਾ ਹੀ ਬੁਰਾ ਹਾਲ ਆ ਨਾ, ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚ ਪੈ ਗਏ ਆ। ਸਾਨੂੰ ਹੋਰ ਕੋਈ ਨਹੀਂ, ਸਾਨੂੰ ਇਹੋ ਹੀ ਆ ਕਿ ਮਹਾਰਾਜ ਸੱਚਿਆ ਪਾਤਸ਼ਾਹ ਇਹ ਨਰਕ ਚੋਂ ਕੱਢੋ ਜਿਹੜਾ ਨਸ਼ਿਆਂ ਦਾ ਵਹਿਣ ਵਗਿਆ ਹੋਇਆ ਵਾ। ਹਾਂਜੀ।
ਬੀਬੀਆਂ ਦਾ ਸਭ ਤੋਂ ਵੱਡਾ ਮੁੱਦਾ ਹੀ ਇਹ ਹੈ ਇਸ ਹਲਕੇ ਦੇ ਵਿੱਚ ਕਿ ਨਸ਼ਿਆਂ ਦੇ ਕਰਕੇ ਜਿਹੜੀ ਬਰਬਾਦੀ ਹੋਈ ਹੈ ਉਸ ਨੂੰ ਕੱਢਣ ਦੇ ਵਿੱਚ ਜਿਹੜਾ ਯੋਗਦਾਨ ਪਾ ਸਕਦੇ ਨੇ amritpal singh. ਇਸ ਕਰਕੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਵੱਡਾ ਹੁੰਗਾਰਾ ਮਿਲ ਰਿਹਾ। ਚਾਹੇ ਟਰੈਕਟਰ ਮਾਰਚ ਦਾ ਸੱਦਾ ਸੀ, ਪਰ ਮੋਟਰਸਾਈਕਲਾਂ ਦੇ ਉੱਤੇ ਵੀ ਔਰ ਗੱਡੀਆਂ ਦੇ ਵਿੱਚ ਵੀ ਸਾਰੇ ਆਪ ਮੁਹਾਰੇ ਆ ਜਿਹੜੇ ਲੋਕ ਇਕੱਠੇ ਹੋਏ ਆ। ਔਰ ਇਸ ਅੱਗੇ ਟਰੈਕਟਰ ਜਿਹੜੇ ਵੱਡੀ ਗਿਣਤੀ 'ਚ ਪਿੱਛੇ ਆ ਰਹੇ ਨੇ, ਉਹ ਵੀ ਦਿਖਾਉਨੇ ਆ ਤੁਹਾਨੂੰ। ਇਸ ਵਕਤ ਬਾਬਾ ਬਕਾਲਾ ਵਿਧਾਨ ਸਭਾ ਹਲਕਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਨੌਜਵਾਨ ਆ, ਨੌਜਵਾਨ ਵੀ ਵੱ- ਵੱਡੀ ਗਿਣਤੀ 'ਚ ਹੋ ਰਿਹਾ ਜੀ ਇਕੱਠੇ, ਵਜ੍ਹਾ ਕੀ ਮੰਨਦੇ ਹੋ?
ਅਸੀਂ ਜੀ ਭਾਈ amritpal singh ਜੀ ਦੇ ਨਾਲ ਆਪ ਵੀ ਵੱਧ ਤੋਂ ਵੱਧ ਉਹਨੂੰ ਸਾਰਾ ਵੋਟ ਪਾ ਕੇ ਤੇ ਕਾਮਯਾਬ ਕਰੀਏ ਹਲਕਾ ਖਡੂਰ ਸਾਹਿਬ ਤੋਂ।
ਹਾਂਜੀ।
ਹਲਕਾ ਖਡੂਰ ਸਾਹਿਬ 'ਚ ਬਾਕੀ ਉਮੀਦਵਾਰ ਕੋਈ ਪਸੰਦ ਨਹੀਂ ਤੁਹਾਨੂੰ?
ਨਹੀਂ ਪਸੰਦ ਜੀ, ਨਹੀਂ।
ਵਜ੍ਹਾ ਕੀ ਹੈ, ਕਿਉਂ ਨਹੀਂ ਉਮੀਦ?
ਵਜ੍ਹਾ ਜੀ ਦੋਹਰਾ, ਉਹਨਾਂ ਨੇ ਝੂਠੇ ਲਾਰੇ ਲਾਏ ਆ, ਕੋਈ ਮੁੜ ਕੇ ਵਿਕਾਸ ਦਾ ਕੰਮ ਨਹੀਂ ਕਰਦੇ ਉਹ। ਇਹ ਕਰਕੇ ਸਾਡਾ ਉਹਨਾਂ ਤੋਂ ਮਨ ਖੱਟਾ ਹੋ ਚੁੱਕਾ ਵਾ।
ਅੱਗੇ ਟਰੈਕਟਰਾਂ 'ਚ ਸਵਾਰ ਲੋਕ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਉਂਕਿ ਵੱਡਾ ਕਾਫਲਾ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਹਲਕਾ ਖਡੂਰ ਸਾਹਿਬ 'ਚ ਹੁਣ ਅੰਮ੍ਰਿਤਪਾਲ ਦੇ ਹੱਕ ਵਿੱਚ ਹੀ ਹੈ ਹਵਾ?
ਸਾਰਾ ਕੁਝ ਅੰਮ੍ਰਿਤਪਾਲ ਸਾਹਿਬ ਦੇ ਹੱਕ 'ਚ ਹੈ ਭਾਈ ਸਾਹਿਬ।
ਬਾਕੀ ਪਾਰਟੀਆਂ ਵੀ ਜ਼ੋਰ ਬਥੇਰਾ ਲਾ ਰਹੀਆਂ।
ਆਪੋ ਆਪਣੀਆਂ ਜ਼ੋਰ ਲਾ ਰਹੀਆਂ, ਪਰ ਜਿੱਥੇ ਸੰਗਤ ਇੱਕ ਬੰਨੇ ਹੋ ਜੇ, ਸਾਰਾ ਕੁਝ ਉਹਦਾ ਹੀ ਚੱਲ ਰਿਹਾ ਹੁਣ ਤੇ ਮਾਲਕ ਦੀ ਕਿਰਪਾ ਨਾਲ ਭਾਈ ਅਮਰ ਸਿੰਘ ਅੰਮ੍ਰਿਤਪਾਲ ਦਾ ਹੀ ਨਾਂ ਆ ਰਿਹਾ ਜ਼ਿਆਦਾ।
ਟਰੈਕਟਰ ਮਾਰਚ ਦਾ ਸੱਦਾ ਸੀ, ਸਾਰੇ ਲੋਕ ਕਿੰਨੇ ਕੁ ਆਪਦੇ ਆਪ ਆਏ?
ਹਮਾ ਕੇ ਪਿੱਛੇ ਤੱਕ ਭਾਜੀ ਅਸੀਂ ਬਿਆਸ ਪਹੁੰਚ ਗਏ ਤੇ ਉਹਨੂੰ ਪਿੱਛੇ ਕਾਫੀ ਲਾਈਨ ਲੰਮੀ, ਸਾਡੇ ਕੋਲ ਗਿਣਤੀ ਨਹੀਂ ਹੋਈ ਵੀ, ਬਹੁਤ ਜ਼ਿਆਦਾ।
ਟਰੈਕਟਰ ਹੈ ਵੱਡੀ ਗਿਣਤੀ ਦੇ ਵਿੱਚ, ਉਹ ਤੁਹਾਨੂੰ ਅਸੀਂ ਦਿਖਾਵਾਂਗੇ ਕਿਉਂਕਿ ਟਰੈਕਟਰ ਦੇ ਉੱਤੇ ਦੇਖ ਲਓ ਇਹ ਨਿਸ਼ਾਨ ਵੀ ਲਾਇਆ ਹੋਇਆ, ਚੋਣ ਨਿਸ਼ਾਨ, ਮਾਈਕ ਦੇ ਝੰਡੇ ਲਾਏ ਹੋਏ ਆ, ਤਾਂ ਇਹ ਟਰੈਕਟਰ ਪੂਰਾ ਸਜਾ ਦਿੱਤਾ ਗਿਆ ਔਰ ਮਾਈਕ ਚੋਣ ਨਿਸ਼ਾਨ ਵੀ ਲਾ ਦਿੱਤਾ ਗਿਆ। ਬਾਈ ਜੀ, ਕਿੰਨਾ ਕੁ ਉਤਸ਼ਾਹ ਲੱਗਦਾ ਇਸ ਮਾਰਚ ਦੇ ਵਿੱਚ?
ਪੂਰਾ ਦੁਨੀਆ ਦਾ ਠਾਠਾ ਮਾਰਦਾ ਇਕੱਠ ਆ, ਖਾਲਸਾ ਰਾਜ ਦੀ ਨੀਂਹ ਰੱਖੀ ਜਾਊਗੀ ਹੁਣ।
ਜਿੱਤ ਆਪਣੀ ਹੋ ਚੁੱਕੀ ਆ, ਬਸ ਐਲਾਨ ਹੋਣਾ ਬਾਕੀ ਆ।
ਤੁਹਾਨੂੰ ਨੌਜਵਾਨ ਹੋਣ ਨਾਤੇ ਕਿਉਂ ਲੱਗਿਆ ਕਿ amritpal singh ਦੇ ਹੱਕ 'ਚ ਹੀ ਜਾਣਾ ਚਾਹੀਦਾ, ਬਾਕੀਆਂ ਦੇ ਨਾਲ ਨਹੀਂ?
ਕੋਈ ਹੱਲ ਨਹੀਂ ਹੈਗਾ, ਸਰਕਾਰਾਂ ਹੋਰ ਕੋਈ ਹੱਲ ਨਹੀਂ ਕਰ ਸਕਦੀਆਂ ਜੋ ਭਾਈ amritpal singh ਕਰ ਸਕਦੇ ਆ।
ਸਭ ਤੋਂ ਵੱਡੀ ਉਮੀਦ ਕਿਹੜੀ ਹੈ ਕਿ ਕੱਲ ਨੂੰ ਐਮਪੀ ਬਣ ਕੇ ਪਾਰਲੀਮੈਂਟ 'ਚ ਜਾਂਦੇ ਅੰਮ੍ਰਿਤਪਾਲ ਤੇ ਸਾਡੀ ਇਹ ਗੱਲ ਕਰਨ?
ਆਪਣੇ ਹੱਕ ਦੀ ਗੱਲ ਕਰਨਗੇ, ਆਪਣੇ ਪੰਜਾਬ ਦੀ ਗੱਲ ਕਰਨਗੇ, ਨਸ਼ਿਆਂ ਖਿਲਾਫ ਬੰਦ ਕਰਨਗੇ।
ਬਾਕੀ ਪਾਰਟੀਆਂ ਵੀ ਕਹਿ ਰਹੀਆਂ ਅਸੀਂ ਵੀ ਕਰਾਂਗੇ।
ਉਹ ਤੇ ਪਹਿਲਾਂ ਬਹੁਤ ਵਾਰ ਕਹਿ ਚੁੱਕੀਆਂ, ਅਜੇ ਤੱਕ ਕੁਝ ਵੀ ਨਹੀਂ ਹੋਇਆ।
ਉਹਨਾਂ ਦੇ ਕਹਿਣ 'ਚ ਤੇ ਇਹਦੇ ਕਹਿਣ 'ਚ ਬਹੁਤ ਫਰਕ ਆ।
ਹਾਂਜੀ,
ਉਹਨਾਂ ਦੇ ਉਹਨਾਂ ਪਾਰਟੀਆਂ ਦੇ ਕਹਿਣ 'ਚ ਤੇ ਇਹਦੇ ਕਹਿਣ 'ਚ ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ।
ਪਝੱਤਰ ਸਾਲ ਹੋ ਗਏ ਆ ਸੁਣਦੇ ਆਏ ਆ, ਅਜੇ ਤਾਈਂ ਤੇ ਕੁਝ ਮਿਲਿਆ ਨਹੀਂ। ਇੱਕ ਆਖਰੀ ਉਮੀਦ ਆ ਇਹ ਇਹ ਤੇ ਬਸ ਜੀ, ਸਾਰੀ ਪਬਲਿਕ ਇਸੇ ਵੱਲ।
ਇਸ ਕਰਕੇ ਤੁਸੀਂ ਇੱਧਰ ਮੋੜਾ ਕੱਟੋ। ਤਾਂ ਤੁਸੀਂ ਅੱਗੇ ਵੀ ਵੇਖੋਗੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੇ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਹਲਕਾ ਬਾਬਾ ਬਕਾਲਾ ਦੇ ਵਿੱਚ amritpal singh ਦੇ ਹੱਕ ਵਿੱਚ ਆ ਜਿਹੜੇ ਉਹ ਲੋਕ ਆਏ ਆ, ਨੌਜਵਾਨ ਆਏ, ਉਹਨਾਂ ਨੇ ਕਹਿਣਾ ਹੈ ਕਿ ਬਾਕੀ ਪਾਰਟੀਆਂ ਦੇ ਹੱਕ ਵਿੱਚ ਸਾਨੂੰ ਕੋਈ ਬਹੁਤੀ ਉਮੀਦ ਨਹੀਂ ਹੈ। ਹਾਂਜੀ, ਕੀ ਕਹਿਣਾ ਚਾਹੋ?
ਭਾਈ amritpal singh ਨੂੰ ਪੂਰੀ ਫੁੱਲ ਸਪੋਰਟ ਐ ਦੀ, ਪੂਰਾ ਕਾਮਯਾਬ ਕਰਕੇ ਭਾਈ ਨੂੰ ਲੈ ਕੇ ਆਉਣਾ ਉੱਥੋਂ।
ਕਈ ਪਾਰਟੀਆਂ ਕਹਿ ਰਹੀਆਂ ਕਿ ਥੋੜੇ ਜਿਹੇ ਪਿੰਡਾਂ 'ਚ ਹੀ ਆ ਹਵਾ ਅੰਮ੍ਰਿਤਪਾਲ ਦੀ।
ਨਹੀਂ ਨਹੀਂ ਭਾਜੀ, ਜਿਹੜੇ ਹੈਗੇ ਆ, ਕਈ ਹੈਗੇ ਆ, ਪਰ ਇਹ ਪੂਰੀ ਫੁੱਲ ਸਪੋਰਟ ਆ, ਸਾਰਾ ਪੰਜਾਬ ਉਹਦੇ ਨਾਲ, ਯੂਥ ਸਾਰਾ ਖੜਾ, ਨੌਜਵਾਨ ਸਾਰੀ ਜਵਾਨੀ ਨਾਲ ਆ ਭਾਈ amritpal singh ਦੇ ਨਾਲ। ਹਾਂਜੀ।
ਸਾਰੇ ਨੌਜਵਾਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਸਾਰੇ ਉਹਨਾਂ ਦੇ ਨਾਲ ਆ, ਕੋਈ ਛੋਟੀ ਗਿਣਤੀ 'ਚ ਨਹੀਂ। ਇਹਨਾਂ ਟਰੈਕਟਰਾਂ ਦੇ ਉੱਤੇ ਖਾਸ ਕਰਕੇ ਨੌਜਵਾਨ ਵੀ ਬੈਠੇ ਨਜ਼ਰ ਆ ਰਹੇ ਆ। ਨਸ਼ਿਆਂ ਦਾ ਵੱਡਾ ਮੁੱਦਾ ਹੈ, ਬਜ਼ੁਰਗ ਵੀ ਨਾਲ ਬੈਠੇ ਆ। ਔਰ ਇੱਥੇ ਜਿਹੜਾ ਟਰੈਕਟਰ ਮਾਰਚ ਕੱਢਣ ਦਾ ਮਕਸਦ ਕੀ ਹੈ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਇਸ ਕਰਕੇ ਆਏ ਆ ਨਾਲ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਸ਼ਿਆਂ ਦੇ ਮੁੱਦੇ ਉੱਤੇ ਖਾਸ ਕਰਕੇ ਬੀਬੀਆਂ ਦਾ, ਨੌਜਵਾਨਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਉਮੀਦ ਹੈ ਅੰਮ੍ਰਿਤਪਾਲ ਤੋਂ ਤਾਂ ਸਿਰਫ ਇੱਕੋ ਉਮੀਦਵਾਰ ਆਜ਼ਾਦ ਹੈ, ਨਹੀਂ ਤਾਂ ਹੋਰਨਾਂ ਤੋਂ ਨਹੀਂ। ਹਾਲਾਂਕਿ ਇਸ ਪਿੰਡ 'ਚ ਨਾਲ ਇਹ ਤੁਹਾਨੂੰ ਬੋਰਡ ਵੀ ਦਿਖਾ ਦਿੰਨੇ ਆ ਕਿ ਸਾਡਾ ਕੀ ਕਸੂਰ, ਇਹ ਜਿਹੜੀਆਂ ਮੰਗਾਂ, ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਫਲੈਕਸ ਲਾਏ ਹੋਏ ਆ ਤਾਂ ਕਿ ਭਾਜਪਾ ਦਾ ਵਿਰੋਧ ਕੀਤਾ ਜਾ ਸਕੇ। ਹੋਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੋਗੇ ਬਾਪੂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ amritpal singh ਨੂੰ ਵੋਟਾਂ ਪਾ ਕੇ ਜਿਤਾਓ। ਮਹਾਰਾਜ ਚੜ੍ਹਦੀ ਕਲਾ ਕਰੇ ਤੁਹਾਡੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਤਾਂ amritpal singh ਦੇ ਹੱਕ ਦੇ ਵਿੱਚ ਹੀ ਜਿਹੜੀ ਗੱਲ ਕਹੀ ਜਾ ਰਹੀ ਹੈ। ਅਸੀਂ ਅੱਗੇ ਵੀ ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਕਿੰਨੀ ਵੱਡੀ ਗਿਣਤੀ 'ਚ ਟਰੈਕਟਰ ਆਏ ਆ। ਇਹ ਕਿਹਾ ਗਿਆ ਕਿ ਸਾਡੀ ਗਿਣਤੀ ਤਾਂ ਅਸੀਂ ਤਿੰਨ ਸੌ ਦਾ ਐਸਟੀਮੇਟ ਲਾਇਆ ਸੀ, ਪਰ ਗਿਣਤੀ ਲਗਾਤਾਰ ਵਧੀ ਆ। ਅੱਠ ਨੰਬਰ ਦੇਖ ਲਓ, ਨਾਲੇ ਇਹ ਪੂਰਾ ਫਲੈਕਸ ਹੈ, ਪੰਥ ਪੰਜਾਬ ਦਾ ਪਹਿਰੇਦਾਰ ਅੰਮ੍ਰਿਤਪਾਲ ਸਿੰਘ ਖਾਲਸਾ, ਚੋਣ ਨਿਸ਼ਾਨ ਮਾਈਕ, ਔਰ ਨਾਲ ਹੈ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਨਜ਼ਰ ਆ ਰਹੀਆਂ, ਔਰ ਅੱਠ ਨੰਬਰ ਹੈ ਜਿਹੜਾ ਟਰੈਕਟਰ ਦਾ। ਇਸੇ ਤਰ੍ਹਾਂ ਹੋਰ ਵੱਡੀ ਗਿਣਤੀ ਹੈ। ਇਹ ਨੰਬਰਿੰਗ ਲਾ ਕੇ ਚੱਲੇ ਹੋ ਜੀ ਸਾਰੇ ਟਰੈਕਟਰਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਦੀਆਂ ਜ਼ਮੀਰਾਂ ਵਾਲੇ, ਮੀਡੀਆ ਵਾਲੇ ਸਾਥ ਦੇ ਰਹੇ ਆ, ਮਰੀਆਂ ਜ਼ਮੀਰਾਂ ਵਾਲੇ ਉਹ ਸਰਕਾਰ ਦੇ ਪਿੱਠੂ ਆ। ਤੇ ਬਹੁਤ ਤੁਹਾਡਾ ਧੰਨਵਾਦ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹੱਥ।
ਸਾਰੇ ਦੇ ਚਲੋ ਆਪਣੀ ਆਪਣੀ ਡਿਊਟੀ ਹੈ। ਤੁਸੀਂ ਇਸ ਟਰੈਕਟਰ ਮਾਰਚ ਵਿੱਚ ਹਿੱਸਾ ਬਣਨ ਦਾ ਸਭ ਤੋਂ ਵੱਡਾ ਨਿੱਜੀ ਤੌਰ ਤੇ ਕੀ ਸੋਚਿਆ ਕਿ ਜਾਣਾ ਹੀ ਪੈਣਾ?
ਇਹ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਾਣੀ ਕਿ ਅੰਮ੍ਰਿਤ ਛਕਾ ਰਿਹਾ ਸੀ, ਨਸ਼ਿਆਂ ਤੋਂ ਮੁਕਤ ਕਰਾ ਰਿਹਾ ਸੀ। ਜਾਣੀ ਨਸ਼ੇ ਜਿਹੜੇ ਚੋਰ ਆ ਇੱਥੇ ਸਾਡੇ ਇਲਾਕੇ 'ਚ ਕੋਈ ਕੋਈ ਪਰਸ ਖੋਹ ਕੇ ਭੱਜਦਾ, ਕੋਈ ਕਾਰ ਖੋਹ ਕੇ ਭੱਜਦਾ ਸੀ, ਜਾਣੀ ਕਿ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਇਹਨੇ। ਤੇ ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ ਤੇ ਇਹਨਾਂ ਨੇ ਨਜਾਇਜ਼ ਕੇਸ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਆ।
ਇੱਕ ਇਹ ਸਵਾਲ ਆ, ਬਾਕੀ ਪਾਰਟੀਆਂ 'ਚ ਅਸੀਂ ਗਏ ਨਾ, ਉਹ ਕਹਿੰਦੇ ਕਿ amritpal singh ਦੇ ਹੱਕ 'ਚ ਲੋਕ ਤੁਰੇ ਤਾਂ ਫਿਰਦੇ ਆ ਥੋੜੀ ਗਿਣਤੀ 'ਚ, ਪਰ amritpal singh ਇਕੱਲੇ ਤੋਂ ਪਾਰਲੀਮੈਂਟ ਵਿੱਚ ਮੁੱਦੇ ਉਵੇਂ ਨਹੀਂ ਚੁੱਕੇ ਜਾਣੇ ਜਿਵੇਂ ਇੱਕ ਪਾਰਟੀਆਂ ਚੁੱਕਦੀਆਂ। ਤੁਹਾਨੂੰ ਉਹਨਾਂ ਦੀ ਪਾਰਟੀ ਦੀ ਇਸ ਦਲੀਲ 'ਚ ਕਿੰਨਾ ਕੁ ਦਮ ਲੱਗਦਾ?
amritpal singh ਜਦੋਂ ਜਿੱਤ ਕੇ ਇੱਥੇ ਆ ਗਏ ਨਾ, ਇਹ ਸਾਰੀ ਪਲਟੀ ਵੱਜ ਜਾਣੀ ਆ। ਜਦੋਂ amritpal singh ਜਿੱਤ ਕੇ ਆ ਗਿਆ,
ਸਾਰੇ ਬਾਕੀ ਇੱਕ ਪਾਸੇ, ਇਹ ਇੱਕ ਪਾਸੇ।
ਇੱਕ ਪਾਸੇ ਕਰਜ਼ਾ ਸਿੰਘ, ਬਾਬਾ ਬੋਤਾ ਸਿੰਘ ਦੋਵੇਂ ਹੋਏ ਸੀ ਤੇ ਉਹਨਾਂ ਨੇ ਕੌਮ ਨੂੰ ਗਦੀ ਗੜੇ ਪਾਤਾ ਇਹਨਾਂ ਨੂੰ ਜ਼ਾਲਮਾਂ ਨੂੰ। ਇਹ ਇੱਕ ਯੋਧਾ ਸਾਡਾ ਇੱਕ ਹੀ ਆ ਗਿਆ ਨਾ ਬਾਹਰ ਤੇ ਇਹਨਾਂ ਦੇ ਛੱਕੇ ਛਡਾ ਦਊਗਾ। ਤੇ ਇਹ ਜਿਹੜੇ ਗਦਾਰ ਆ, ਕਦੀ ਕੋਈ ਪਾਰਟੀ ਬਦਲ ਕੇ ਕੋਈ ਕੋਈ ਪਾਰਟੀ ਬਦਲ ਕੇ ਪਲਟੀ ਮਾਰ ਜਾਂਦੇ ਆ। ਇਹਨੇ ਯੋਧਾ ਜਿਹੜਾ ਪਰ ਦੇਸ਼ ਦੀ ਧਰਤੀ ਤੋਂ ਦੁਬਈ ਦੇ ਵਿੱਚੋਂ ਆਇਆ, ਅਰਬਾਂ ਖਰਬਾਂ ਦਾ ਕੰਮ ਇਹ ਇਹਦਾ ਛੱਡ ਗਿਆ। ਅਸੀਂ ਵੀ ਦੁਬਈ ਦੇ ਵਿੱਚੋਂ ਛੱਡ ਕੇ ਆ ਗਏ ਇਹਦੇ ਪ੍ਰਚਾਰ ਕੇ ਪ੍ਰਚਾਰ ਦੇ ਲਈ।
ਤਾਂ ਅੱਗੇ ਵੀ ਅਸੀਂ ਜਾ ਕੇ ਹੋਰ ਦਿਖਾਉਣੇ ਆ ਕਿ ਕਿੰਨੇ ਟਰੈਕਟਰ ਗਿਣਤੀ ਦੇ ਵਿੱਚ ਆਏ ਨੇ, ਔਰ ਸਾਰੇ ਜਿਹੜੇ ਆ ਲੋਕ ਨੌਜਵਾਨ ਇਕੱਠੇ ਹੋਏ ਆ, ਮੁਹਾਰੇ ਕਹਿੰਦੇ ਆ। ਵੇਖ ਲਓ, ਅੱਠ ਨੰਬਰ ਟਰੈਕਟਰ ਗਏ, ਨੌ ਨੰਬਰ ਟਰੈਕਟਰ, ਇਸੇ ਤਰ੍ਹਾਂ ਜਿਹੜਾ ਅੱਗੇ ਜੇ ਟਰੈਕਟਰਾਂ ਦੀ ਗਿਣਤੀ ਵੀ ਦਿਖਾਵਾਂਗੇ ਕਿ ਕਿੰਨੀ ਵੱਡੀ ਗਿਣਤੀ 'ਚ ਪਿੱਛੇ ਟਰੈਕਟਰ ਆ ਰਹੇ ਨੇ। ਔਰ ਇਹ ਟਰੈਕਟਰਾਂ ਦਾ ਆਉਣਾ ਆ ਮੁਹਾਰੇ ਇੱਕ ਗੱਲ ਦੀ ਗੱਲ ਆ ਜਿਹੜੀ ਉਹ ਤਸਦੀਕ ਜ਼ਰੂਰ ਕਰ ਰਿਹਾ ਕਿ ਟਰੈਕਟਰਾਂ ਦੇ ਵਿੱਚ ਜਿਵੇਂ ਆਹ ਦੇਖ ਲਓ ਕਿ ਗਿਆਰਾਂ ਨੰਬਰ ਟਰੈਕਟਰ ਹੈ, ਇਹ ਭਾਈ ਸਾਹਿਬ ਵੀ ਆਇਆ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਆ, ਅਸੀਂ ਇਕੱਠੇ ਹੋਏ ਆ, ਪੰਜਾਬੀ ਇਕੱਠੇ ਆ, ਸਿੱਖਾਂ ਨੇ ਸਿਰ ਜੋੜੇ ਆ। ਭਾਈ amritpal singh ਦਾ ਪੂਰਾ ਸਾਥ ਦੇਵਾਂਗੇ, ਅਸੀਂ ਉਹਨੂੰ ਜਿਤਾਵਾਂਗੇ। ਜੋ ਐਨ ਐਸ ਏ ਲਾਈ ਉਹ ਵੀ ਤੜਾਉਣੀ ਆ। ਖਾਲਸੇ ਪੰਥ ਨੂੰ ਇੱਕ ਥਾਂ ਇਕੱਠਿਆਂ ਹੋਣਾ ਚਾਹੀਦਾ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਿਆਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਢੰਗ ਦੇ ਨਾਲ ਸਾਰੇ ਆਪੋ ਆਪਣੇ ਵਿਚਾਰ ਸਾਂਝੇ ਕਰ ਰਹੇ ਆ ਔਰ ਟਰੈਕਟਰ ਆ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਉਹ ਆਏ ਨੇ। ਆ ਦੇਖ ਲਓ, ਹੁਣ ਤੇਰਾਂ ਨੰਬਰ ਟਰੈਕਟਰ ਤੱਕ ਹਾਲੇ ਪਹੁੰਚੇ ਹਾਂ ਅਸੀਂ। ਇਸ ਤੋਂ ਅੱਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਜਿਹੜੇ ਪਿੱਛੇ ਆਏ ਆ। ਇਹ ਭਾਈ ਸਾਹਿਬ ਵੀ ਇਕੱਲੇ ਟਰੈਕਟਰ ਤੇ ਹਾਜ਼ਰੀ ਲਵਾ ਰਹੇ ਆ। ਔਰ ਬਾਬਾ ਬਕਾਲਾ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ amritpal singh ਦੇ ਹੱਕ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਇੱਕ ਸੌ ਪਚਾਸੀ ਨੰਬਰ ਟਰੈਕਟਰ ਆ ਗਿਆ। ਇਸੇ ਤਰ੍ਹਾਂ ਗਿਣਤੀ ਅੱਗੇ ਪਿੱਛੇ ਹੋ ਗਈ ਟਰੈਕਟਰਾਂ ਦੀ, ਪਰ ਤਿੰਨ ਸੌ ਟਰੈਕਟਰ ਦੀਆਂ ਪਰਚੀਆਂ ਕਹਿੰਦੇ ਲਾਈਆਂ ਸੀ, ਪਰ ਉਸ ਤੋਂ ਵੀ ਕਿਤੇ ਜ਼ਿਆਦਾ ਟਰੈਕਟਰਾਂ ਦੀਆਂ ਪਰਚੀਆਂ ਵੱਧ ਗਈਆਂ। ਕੁਝ ਬੀਬੀਆਂ ਖੜੀਆਂ ਔਰ ਔਰ ਦੇਖ ਲਓ ਕਿ ਇਹ ਕੀ ਕਹਿਣਾ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਾਫੀ ਨੌਜਵਾਨ ਵੱਡੀ ਗਿਣਤੀ 'ਚ ਦੇਖ ਰਹੇ ਹਾਂ ਅਸੀਂ ਇਸ ਮਾਰਚ।
ਅਸੀਂ ਇਹੋ ਕਹਿਣਾ ਚਾਹੁੰਦੇ ਵੀ ਅੰਮ੍ਰਿਤਪਾਲ ਭਾਈ ਬਾਹਰ ਆਉਣ ਤੇ ਨਸ਼ੇ ਨੂੰ ਠੱਲ ਪਾਈ ਜਾਵੇ ਤੇ ਜਾਂ ਜਿਹੜੇ ਮਾਵਾਂ ਦੇ ਪੁੱਤ ਮਰਦੇ ਉਹ ਬਚਾਏ ਜਾਣ।
ਸਭ ਤੋਂ ਵੱਡਾ ਮੁੱਦਾ ਤੁਹਾਨੂੰ ਇੱਥੇ ਭਾਰੂ ਨਸ਼ੇ ਦਾ ਲੱਗ ਰਿਹਾ ਜਾਂ ਹੋਰ ਕਿਹੜੇ ਕਿਹੜੇ ਏਜੰਡੇ ਤੇ ਤੁਸੀਂ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਨੂੰ ਚੁਣਨਾ ਚਾਹੀਦਾ?
ਅਸੀਂ ਤਾਂ ਇਹੋ ਕਹਿੰਦੇ ਵੀ ਨਸ਼ੇ ਬੰਦ ਹੋਣ, ਆੜੇ ਰਿਸ਼ਵਤਖੋਰੀ ਇਹ ਬੰਦ ਹੋਵੇ ਤੇ ਪੰਜਾਬ ਵਧੀਆ ਪੰਜਾਬ ਬਣੇ ਆਪਣਾ।
ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀਆਂ ਇੱਥੇ ਬੀਬੀਆਂ ਵੀ ਖੜੀਆਂ ਖਾਸ ਕਰਕੇ, ਤਾਂ ਉਹਨਾਂ ਦਾ ਕੀ ਕਹਿਣਾ ਹੈ ਕਿ ਜਿਵੇਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਬੀਬੀ ਜੀ, ਜਿਵੇਂ ਟਰੈਕਟਰ ਮਾਰਚ amritpal singh ਦੇ ਹੱਕ 'ਚ ਕੱਢਿਆ ਜਾ ਰਿਹਾ, ਤੁਹਾਨੂੰ ਵੀ ਇਸੇ ਤਰ੍ਹਾਂ ਆਸ ਲੱਗਦੀ ਹੈ ਜਾਂ ਤੁਸੀਂ ਕੁਝ ਹੋਰ ਸੋਚਦੇ ਹੋ?
ਨਹੀਂ ਲੱਗਦੀ ਹੈ ਗੱਲ, ਪਾਵਾਂਗੇ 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 ਪਾਵਾਂਗੇ।
ਅੰਮ੍ਰਿਤਪਾਲ ਦੇ ਬਾਰੇ ਹੀ ਹੈ ਤੁਹਾਡਾ ਵੀ ਖਿਆਲ ਕਿ ਅੰਮ੍ਰਿਤਪਾਲ ਨੂੰ ਹੀ ਚੁਣ?
ਹਾਂ, ਪਾਵਾਂਗੇ ਪਾਵਾਂਗੇ।
ਤਾਂ ਇੱਥੇ ਬਹੁਤ ਸਾਰੇ ਜਿਹੜੇ ਲੋਕ ਆ, ਅਸੀਂ ਸੋਚਦੇ ਹਾਂ ਕਿ ਜਿਹੜੇ ਆਲੇ ਦੁਆਲੇ ਬੈਠੇ ਲੋਕ ਹੈ ਕਿ ਉਹਨਾਂ ਦਾ ਮਨ ਕੀ ਕਹਿੰਦਾ, ਕਿ ਖਾਸ ਕਰਕੇ ਜਿਹੜੇ ਟਰੈਕਟਰ 'ਚ ਹਿੱਸਾ, ਮਾਰਚ 'ਚ ਹਿੱਸਾ ਪਾ ਰਹੇ ਨੇ, ਉਹਨਾਂ ਦੇ ਵਿੱਚ ਹੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਆਹ ਦੇਖ ਲਓ ਕਿ ਟਰੈਕਟਰ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਟਰੈਕਟਰ ਮਾਰਚ ਕੱਢਣ ਦਾ ਮਕਸਦ ਕੀ ਹੈ ਔਰ ਇਸ ਦੇ ਨਾਲ ਇੱਕ ਸ਼ਕਤੀ ਪ੍ਰਦਰਸ਼ਨ ਵੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਹੱਕ ਵਿੱਚ ਵੱਡੀਆਂ ਵੱਡੀਆਂ ਜਿਹੜੀਆਂ ਰੈਲੀਆਂ ਹੁੰਦੀਆਂ, ਰੋਡ ਸ਼ੋਅ ਹੁੰਦੇ ਆ, ਉਸ ਵਿੱਚ ਪੋਲੀਟੀਕਲ ਪਾਰਟੀਆਂ ਦੇ ਵੱਡੇ ਚਿਹਰੇ ਸ਼ਮੂਲੀਅਤ ਕਰਦੇ ਆ, ਪਰ ਇੱਥੇ ਇੱਕ ਗੱਲ ਵੱਖਰੀ ਹੈ ਕਿ ਲੋਕ ਆ ਜਿਹੜੇ ਉਹ ਆਏ ਨੇ। ਕੀ ਕਹਿਣਾ ਚਾਹੋਗੇ ਜੀ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ? ਅੱਜ ਇਹ ਜਿਹੜਾ ਟਰੈਕਟਰ ਮਾਰਚ ਹੈ, ਵੇਖਿਆ ਜਾਂਦਾ ਹੈ ਪਾਰਟੀਆਂ ਦੇ ਜਿਹੜੇ ਲੀਡਰ ਹੈ ਉਹ ਹੁੰਦੇ ਆ ਵੈਸੇ ਰੋਡ ਸ਼ੋਆਂ ਦੇ ਵਿੱਚ, ਪਰ ਇੱਥੇ ਲੋਕ ਦਿਖ ਰਹੇ ਆਮ।
ਪਾਰਟੀਆਂ ਦੇ ਲੀਡਰਾਂ ਨੂੰ ਗਾਜ ਪੈ ਜਾਣੀ ਜੀ ਅੱਜ, ਤੇ ਪਰਮੇਸ਼ਰ ਦੀ ਪੂਰੀ ਕਿਰਪਾ ਵਾ, ਸੰਗਤਾਂ 'ਚ ਪੂਰਾ ਉਤਸ਼ਾਹ ਵਾ, ਚੜ੍ਹਦੀ ਕਲਾ ਵਾ। ਦੀਪ ਸਿੱਧੂ ਦੀ ਗੱਲ ਕਰੋ, ਉਹਨਾਂ ਦੇ ਪੀਪੀਆਰ ਕੀ ਖਾਲੀ ਨਿਕਲਣਗੇ। ਇਹ ਸਭ ਆਰ ਕੀ ਭਾਈ ਸਾਹਿਬ ਦੇ ਮਹਾਰਾਜ।
ਇੱਕ ਗੱਲ ਹੋਰ ਚੱਲ ਰਹੀ ਹੈ ਕਿ ਦੋ ਹਜ਼ਾਰ ਉੱਨੀ ਵਿੱਚ ਜੇਕਰ ਇਸ ਤਰ੍ਹਾਂ ਲੋਕ ਆਉਂਦੇ, ਬੀਬੀ ਖਾਲੜਾ ਸ਼ਾਇਦ ਨਾ ਹਾਰਦੇ, ਉਹ ਗੱਲ ਚੇਤੇ ਆਉਂਦੀ ਹੈ?
ਉਹ ਵੇਖੋ ਜੀ, ਉਹ ਨਵੀਂ ਪੀੜ੍ਹੀ ਨੂੰ ਇੰਨੀ ਜਾਗਰੂਕਤਾ ਨਹੀਂ ਸੀ, ਤੇ ਦੀ ਭਾਈ ਦੀਪ ਸਿੱਧੂ ਦਾ ਕਰਕੇ, ਭਾਈ ਅੰਮ੍ਰਿਤਪਾਲ ਦਾ ਕਰਕੇ ਲੋਕਾਂ 'ਚ ਬਹੁਤ ਜਾਗਰਤੀ ਆਈ ਆ। ਤੇ ਖਾਲਸਾ ਪੰਦਰਾਂ, ਉਹ ਵੇਖੋ ਜੀ, ਲੋਕੀ ਇਤਿਹਾਸ ਨਹੀਂ ਪੜ੍ਹਦੇ। ਬਾਕੀ ਸਿੱਧੂ ਮੂਸੇਵਾਲੇ ਦਾ ਵੀ ਬਹੁਤ ਯੋਗਦਾਨ ਆ ਵੀ ਉਹਨੇ ਆਪਣੇ ਗਾਣਿਆਂ 'ਚ ਨਵੀਂ ਪਨੀਰੀ ਨੂੰ ਜੋੜਿਆ ਵਾ ਸਾਰੀ ਨੂੰ ਵੀ ਇਤਿਹਾਸ ਬਾਰੇ।
amritpal singh ਤੋਂ ਸਭ ਤੋਂ ਵੱਡੀ ਉਮੀਦ ਕਿਹੜੀ ਹੈ ਤੁਹਾਡੀ ਕਿ ਐਮਪੀ ਬਣਨਗੇ ਤੇ ਸਾਡੇ ਆਹ ਕੰਮ ਤੇ ਹੋਣ?
ਉਹ ਵੇਖੋ ਜੀ, ਸਾਨੂੰ ਫੰਡਾਂ ਫੁੰਡਾਂ ਨਾਲ ਕੋਈ ਨਹੀਂਗਾ, ਪਰਮੇਸ਼ਰ ਦੇ ਸਭ ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਖਲੋਤੇ ਆ, ਫੰਡਾਂ ਫੁੰਡਾਂ ਤੋਂ, ਵਿਕਾਸ ਤੋਂ। ਅਸੀਂ ਤੇ ਸਿਰਫ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਵਚਨਬੱਧ ਆ।
ਉਮੀਦ ਨਹੀਂ ਨਜ਼ਰ ਆਉਂਦੀ?
ਨਹੀਂ ਨਹੀਂ ਜੀ, ਬਾਕੀ ਬਾਕੀ ਸਾਡੀ ਕੌਮ ਦਾ ਬੇੜਾ ਗਰਕ ਕਰਤਾ, ਸਾਡੀ ਐਜੂਕੇਸ਼ਨ ਦਾ ਬੇੜਾ ਗਰਕ ਕਰਤਾ, ਸਾਡੇ ਹੈਲਥ ਸਿਸਟਮ ਦਾ ਬੇੜਾ ਗਰਕ ਕਰਤਾ।
ਅਕਾਲੀ ਦਲ ਦੇ ਲੀਡਰ ਵੀ ਕਹਿੰਦੇ ਫਿਰਦੇ ਆ ਇਸ ਸੀਟ ਦੇ ਉੱਤੇ ਪ੍ਰਚਾਰ ਕਰਦੇ ਆ ਕਿ ਅਸੀਂ ਵੀ ਕੁਰਬਾਨੀਆਂ ਬਹੁਤ ਦਿੱਤੀਆਂ।
ਜੀ, ਕੌਮ ਬਹੁਤ ਖੜੀ ਉਹਨਾਂ ਨਾਲ, ਪਰ ਹੁਣ ਕੌਮ ਦਾ ਥੋੜਾ ਜਿਹਾ ਨਾ ਪਤਨ ਉਹਨਾਂ ਨੇ ਲੈਣ ਸ਼ੁਰੂ ਕੀਤਾ, ਥੋੜਾ ਜਿਹਾ ਵਚਨ ਬੰਦ ਨਹੀਂ ਰਹੇ ਉਹ। ਬਾਕੀ ਚਲੋ ਪਰਮੇਸ਼ਰ ਦੀ ਚੜ੍ਹਦੀ ਕਲਾ ਜੀ, ਮਹਾਰਾਜ ਕਿਰਪਾ ਕਰੂਗਾ।
ਬਾਬਾ ਜੀ ਦੀ ਬਾਬਾ ਜੀ।
ਤਾਂ ਦੇਖ ਲਓ ਤੁਸੀਂ ਕਿ ਨੌਜਵਾਨਾਂ ਦਾ ਸੋਚਣਾ ਕੀ ਹੈ, ਕਿਹੜੇ ਢੰਗ ਦੇ ਨਾਲ ਸੋਚਦੇ ਆ, ਕੀ ਕਹਿਣਾ ਚਾਹੁੰਦੇ ਆ। ਅਸੀਂ ਕੋਸ਼ਿਸ਼ ਕਰ ਰਹੇ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜੀ। ਮਾਰਚ ਵਿੱਚ ਆਉਣਾ ਕਿਉਂ ਜ਼ਰੂਰੀ ਲੱਗਿਆ ਤੁਹਾਨੂੰ?
ਭਾਈ ਸਾਹਿਬ ਨੂੰ ਬਾਹਰ ਲਿਆਈਏ, ਬੜੇ ਪਿਆਰ ਦੇ ਨਾਲ ਤੇ ਬਹੁਤ ਪਿਆਰ ਮਿਲਣ ਡਿਆ ਸਾਨੂੰ ਬਹੁਤ ਜ਼ਿਆਦਾ।
ਭਾਈ ਸਾਹਿਬ ਨੂੰ ਵੋਟਾਂ ਪਾ ਕੇ ਆਪਾਂ ਜਿਤਾਈਏ, ਉਹ ਆਪਣਾ ਹੱਕ ਬਣਦਾ ਵਾ ਸਿੱਖੀ
ਕਿੰਨੇ ਕੁ ਲੋਕ ਇਸ ਹਲਕੇ ਦੇ ਖੜੇ ਆ ਨਾਲ?
ਇਹ ਹਲਕੇ ਲਗਭਗ ਪੰਜਾਹ ਪਰਸੈਂਟ ਤੋਂ ਉੱਪਰ ਹੀ ਆ।
ਹਲਕਾ ਹੀ ਸਾਰਾ ਖਲੋਤਾ। ਬਿਲਕੁਲ ਬਿਲਕੁਲ।
ਆਮ ਆਦਮੀ ਪਾਰਟੀ ਦੇ ਪੱਚੀ ਮਹੀਨਿਆਂ 'ਚ ਜਿਹੜੇ ਕੰਮ ਗਿਣਾ ਰਹੇ ਆ ਕਿ ਅਸੀਂ ਬਹੁਤ ਕੰਮ ਕੀਤਾ, ਉਹਨਾਂ ਦੇ ਹੱਕ 'ਚ ਤੁਸੀਂ ਕਿਉਂ ਨਹੀਂ?
ਅਸੀਂ ਆਪ ਆਮ ਪਾਰਟੀ ਦੇ ਹਾਂ ਪਹਿਲੋਂ, ਪਰ ਭਾਈ ਸਾਹਿਬ ਦਾ ਕਰਕੇ ਇਹ ਕੰਮ ਮਾੜਾ ਕਰਤਾ ਸਰਕਾਰ ਨੇ, ਇਹ ਨਹੀਂ ਚਾਹੀਦਾ।
ਪਹਿਲਾਂ ਝਾੜੂ ਨੂੰ ਵੋਟਾਂ ਪਾਈਆਂ?
ਪਾਈਆਂ, ਲੋਕਾਂ ਨੂੰ ਕਹਿ ਕਹਿ ਪਵਾਈਆਂ। ਬਿਲਕੁਲ ਬਿਲਕੁਲ। ਮਨ ਬਦਲ ਗਿਆ, ਸਿੱਖੀ ਵੱਲ ਸਾਡਾ ਵਾਧਿਆ ਮਨ ਤੇ ਸਿਆਸਤ ਵੱਲ ਘਟਿਆ। ਗੁਰੂ ਦੇ ਪਿਆਰੇ ਪੂਰੇ ਸਾਰੇ ਜਵਾਨ ਸਾਡੇ।
ਇਹ ਦੇਖ ਲਓ, ਇੱਕ ਉਦਾਹਰਨ ਹੋਰ ਸਾਹਮਣੇ ਆ ਗਈ। ਕਹਿੰਦੇ ਪਹਿਲਾਂ ਅਸੀਂ ਝਾੜੂ ਨੂੰ ਵੋਟਾਂ ਪਾਈਆਂ ਸੀ, ਪਰ ਇਸ ਵਾਰ ਨਹੀਂ, ਕਿਉਂਕਿ ਇਹ ਕੰਮ ਗਲਤ ਕੀਤਾ ਗਿਆ। ਇਸ ਕਰਕੇ ਇਹਨਾਂ ਨੇ ਕਿਹਾ ਕਿ ਅਸੀਂ ਹੁਣ amritpal singh ਦੇ ਹੱਕ ਵਿੱਚ ਖੜੇ ਆ, ਨਾ ਕਿ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ। ਹਾਲੇ ਕਾਫਲਾ ਤੇਤੀ ਨੰਬਰ ਟਰੈਕਟਰ ਤੱਕ ਹੀ ਆ, ਤੁਸੀਂ ਦੇਖਿਆ, ਇਸ ਤੋਂ ਅੱਗੇ ਵੀ ਆ ਜਿਹੜੇ ਪਿੱਛੇ ਬਹੁਤ ਟਰੈਕਟਰ ਖੜੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਦੇਖ ਰਹੇ ਆ ਕਿ ਆਪਣੇ ਆਪਣੇ ਖਰਚਿਆਂ ਦੇ ਉੱਤੇ ਹੀ ਆਏ ਆ ਇਸ ਮਾਰਚ?
ਹਾਂਜੀ ਹਾਂਜੀ, ਇਹ ਸਿਰਫ ਭਾਈ amritpal singh ਦੀ ਸੋਚ ਤੋਂ ਆਏ ਜੀ। ਜਿਹੜੀ ਸਰਕਾਰਾਂ ਇੰਨਾ ਚਿਰ ਹੋ ਗਿਆ ਰਹੀਆਂ ਨੂੰ, ਕਿਸੇ ਨੇ ਨਸ਼ਿਆਂ ਦੇ ਮੁੱਦੇ ਤੇ ਆਵਾਜ਼ ਨਹੀਂ ਉਠਾਈ, ਨਾ ਕਿਸੇ ਨੇ ਬੰਦ ਹੀ ਕਰਾਏ ਆ। ਇੱਕੋ ਇੱਕ ਭਾਈ ਅਮਰਤ ਸਿੰਘ ਪਾਲ ਸਿੰਘ ਦੀ ਆਵਾਜ਼ ਹੀ ਜਿਹਨੂੰ ਸਰਕਾਰ ਉਹਨੂੰ ਦਬਾਉਣਾ ਚਾਹੁੰਦੀ ਆ, ਬਿਨਾਂ ਵਜ੍ਹਾ ਤੋਂ ਫੜ ਕੇ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਵਾ। ਕੋਈ ਵਜ੍ਹਾ ਹੈਗੀ ਤੁਸੀਂ ਦੱਸ ਦਿਓ। ਆਹ ਸਾਰੇ ਜਿੰਨੇ ਟਰੈਕਟਰ ਆ ਆਪੋ ਆਪਣੇ ਖਰਚਿਆਂ ਦੇ ਆ, ਸਿਰਫ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਡਏ ਆ। ਉਹਨਾਂ ਦੀ ਸੋਚ ਬਹੁਤ ਚੰਗੀ ਆ। ਇਹ ਅਸੀਂ ਨਹੀਂ ਆਂਦੇ ਵੀ ਉਹ ਦੂਜੀਆਂ ਸਰਕਾਰਾਂ ਮਾੜੀਆਂ ਵਾ, ਪਰ ਮਾੜੀਆਂ ਤਾਂ ਲੱਗਦੀਆਂ ਵੀ ਸਾਡਾ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿੰਨੇ ਕੁ ਟਰੈਕਟਰ ਪਿੱਛੇ ਹੈਗੇ?
ਇਹ ਟਰੈਕਟਰ ਦੋ ਸੌ ਦੇ ਕੁਛ ਨੰਬਰ ਤੇ ਚੱਲਣ ਡਏ ਜੀ। ਅੱਜ ਬਹੁਤ ਬਹੁਤ ਟਰੈਕਟਰ ਬਹੁਤ ਹੈ, ਮੇਰੇ ਢਾਈ ਸੌ ਦਾ ਟਰੈਕਟਰ ਉੱਪਰ ਆ ਜੀ।
ਚਲੋ ਅੱਗੇ ਅਸੀਂ ਜਾ ਕੇ ਗੱਲ ਕਰਦੇ ਹਾਂ ਕਿ ਹੋਰ ਕਿੰਨੇ ਟਰੈਕਟਰ ਹੈ, ਕਿੰਨੀ ਸ਼ਮੂਲੀਅਤ ਹੋਈ ਹੈ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਖੜੇ ਇਸ ਤਰ੍ਹਾਂ ਟਰੈਕਟਰ ਮਾਰਚਾਂ ਨੂੰ ਦੇਖ ਵੀ ਰਹੇ ਆ। ਬੀਬੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਆਂਦੇ ਅੰਮ੍ਰਿਤਪਾਲ ਜਿੱਤੇ।
ਅੰਮ੍ਰਿਤਪਾਲ ਜਿੱਤੇ। ਆ ਜਿਹੜੇ ਮਾਰਚ ਨਿਕਲ ਰਹੇ ਆ, ਤੁਸੀਂ ਹੱਕ ਚੋਂ ਇਹਨਾਂ ਦੇ?
ਹਾਂਜੀ ਹਾਂਜੀ, ਹੱਕ 'ਚ ਆ।
ਕਿਉਂ ਲੱਗਦਾ ਕਿ ਅੰਮ੍ਰਿਤਪਾਲ ਨੂੰ ਹੀ ਜਿੱਤਣਾ ਚਾਹੀਦਾ?
ਕੋਈ ਪਰਿਵਾਰਾਂ ਦਾ, ਕੋਈ ਦੁਨੀਆ ਦਾ ਕੋਈ ਸੋਚੇਗਾ।
ਬਾਕੀ ਪਾਰਟੀਆਂ ਨਹੀਂ ਸੋਚਦੀਆਂ?
ਨਹੀਂ।
ਬਾਕੀ ਲੀਡਰ ਵੀ ਆਏ ਹੋਣੇ ਆ ਵੋਟਾਂ ਮੰਗਣ?
ਨਹੀਂ, ਅਸੀਂ ਨਹੀਂ ਕਿਸੇ ਨੂੰ ਵੋਟ।
ਹਾਂ, ਕੋਈ ਉਮੀਦ ਨਹੀਂ ਹੈ?
ਨਹੀਂ।
ਕੱਲੇ ਅੰਮ੍ਰਿਤਪਾਲ।
ਜਿਹੜੇ ਲੋਕ ਰਾਹਾਂ 'ਚ ਖੜ ਕੇ ਟਰੈਕਟਰ ਮਾਰਚ ਦੇਖ ਰਹੇ ਆ, ਉਹਨਾਂ ਦਾ ਕੀ ਮੰਨਣਾ ਹੈ, ਉਹ ਵੀ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਿੱਛੇ ਹੋਰ ਜ਼ਿਆਦਾ ਟਰੈਕਟਰ ਆ ਜਿਹੜੇ ਉਹ ਆਉਂਦੇ ਦਿਖਾਈ ਦੇ ਰਹੇ ਆ। ਔਰ ਦੇਖ ਲਓ ਕਿ ਉਹ ਪਿਛਲੀ ਲਾਈਨ ਦੇ ਵਿੱਚ, ਕਤਾਰ ਦੇ ਵਿੱਚ ਵੀ ਟਰੈਕਟਰ ਨਜ਼ਰ ਆ ਰਿਹਾ। ਹਾਲੇ ਉਹ ਸੜਕ ਹੈ ਜਿਹੜੀ ਕਾਫੀ ਲੰਮੇ ਚੌੜੇ ਉੱਥੋਂ ਮੁੜ ਕੇ ਆਏਗੀ। ਤਾਂ ਦੇਖ ਲਓ ਕਿ ਬਹੁਤ ਦੂਰ ਤੱਕ, ਜਿੱਥੋਂ ਤੱਕ ਕੈਮਰੇ ਦਾ ਅਸੀਂ ਅੱਖ ਦੇ ਨਾਲ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਆ। ਟਰੈਕਟਰਾਂ ਦੇ ਜਿਹੜੇ ਝੰਡੇ ਦਿਖਾਈ ਦੇ ਰਹੇ ਆ। ਇੱਕ ਵਾਰੀ ਫੇਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪਿਛਲੀ ਕਤਾਰ ਹੈ ਟਰੈਕਟਰਾਂ ਦੀ, ਉਹ ਦਿਖਾਈ ਜਾਵੇ ਕਿ ਉੱਥੇ ਟਰੈਕਟਰ ਆ ਜਿਹੜੇ ਉਹ ਕਿੰਨੀ ਵੱਡੀ ਗਿਣਤੀ ਦੇ ਵਿੱਚ ਨੇ। ਇੱਕ ਪਾਸੇ ਤਾਂ ਇਹ ਕਤਾਰ ਹੈ, ਇੱਕ ਪਾਸੇ ਉਹ ਦੂਰ ਤੱਕ ਜਿਹੜੀ ਕਤਾਰ ਨਜ਼ਰ ਆ ਰਹੀ ਹੈ ਟਰੈਕਟਰਾਂ ਦੀ, ਕਿ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ, ਕਿਉਂਕਿ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ ਬਾਬਾ ਬਕਾਲਾ ਦੇ ਵਿੱਚ। ਔਰ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਕਾਫਲੇ 'ਚ ਹੋਰ ਟਰੈਕਟਰ ਆ ਜਿਹੜੇ ਜੁੜਦੇ ਜਾਂਦੇ। ਇੱਥੇ ਨੌਜਵਾਨ ਆ, ਇਸ ਟਰੈਕਟਰ ਦੇ ਉੱਤੇ ਗੱਲ ਕਰਦੇ ਆ। ਬਾਈ ਜੀ, ਕਿਉਂ ਲੱਗਿਆ ਕਿ ਇਸ ਮਾਰਚ ਦੇ ਵਿੱਚ ਹਿੱਸਾ ਬਣਨਾ ਹੀ ਪੈਣਾ ਤੁਹਾਨੂੰ, ਸਰਨਾ ਨਹੀਂ ਹੁਣ?
ਹਾਂਜੀ,
ਇਸ ਟਰੈਕਟਰ ਮਾਰਚ ਦਾ ਹਿੱਸਾ ਬਣਨ ਲਈ ਤੁਸੀਂ ਆਪ ਮੁਹਾਰੇ ਆਏ ਹੋ ਜਾਂ ਫਿਰ ਤੁਹਾਨੂੰ ਕਿਸੇ ਨੇ ਕਿਹਾ ਕਿ ਨਹੀਂ ਚੱਲ?
ਆਪ ਆਏ, ਆਪ ਆਏ ਆ। ਭਾਈ ਸਾਹਿਬ ਨੂੰ ਜਿਤਾਉਣਾ ਬਸ, ਭਾਈ amritpal singh ਜੀ ਨੂੰ।
ਨੌਜਵਾਨ ਵੱਡੀ ਗਿਣਤੀ 'ਚ ਅੱਜ ਕਿਉਂ ਸੋਚ ਰਿਹਾ ਕਿ amritpal singh ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਿਤਾਉਣਾ?
ਤੇ ਹੋਰ ਸਾਰੀਆਂ ਸਰਕਾਰਾਂ ਨੇ ਨਸ਼ੇ ਚ ਲਾਏ ਆ, ਬਾਕੀ ਸਾਰੇ ਬਣਾ ਕੇ ਵੇਖ ਲਓ, ਹੁਣ ਇੱਕ ਮੌਕਾ ਇਹਨਾਂ ਨੂੰ ਦੇਣਾ ਆਪਾਂ ਬਸ।
ਬਣਾ ਕਦੋਂ ਤੱਕ ਪ੍ਰਚਾਰ ਚੱਲਣਾ, ਇਸੇ ਤਰ੍ਹਾਂ ਨਾਲ ਰਹੋ?
ਏਦਾਂ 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 ਹੀ ਆ, ਤਿੰਨ ਚਾਰ ਸੌ ਟਰੈਕਟਰ ਆ ਮਗਰ ਵੇਖ ਲਿਓ।
ਚਾਰ ਸੌ ਹੋ ਗਈ ਗਿਣਤੀ, ਚਾਰ ਸੌ ਚਾਰ ਸੌ ਟਰੈਕਟਰਾਂ ਦੀ ਗਿਣਤੀ ਹੋ ਗਈ ਹੈ। ਹਾਲੇ ਅੱਗੇ ਵੀ ਜਾਣਾ ਹੈ ਤੇ ਹੋਰ ਟਰੈਕਟਰ ਆ ਜਿਹੜੇ ਉਹ ਜੁੜਦੇ ਜਾ ਰਹੇ ਆ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰਨਾਂ ਨਾਲ ਵੀ ਗੱਲ ਕੀਤੀ ਜਾਵੇ। ਤੁਸੀਂ ਕਿਹੜੇ ਪਿੰਡੋਂ ਆ ਰਹੇ ਹੋ ਜੀ?
ਰਾਮਪੁਰ ਭੂਤਵਿੰਡ ਤੋਂ ਜੀ। ਮੈਂ ਮੌਜੂਦ
ਮਾਰਚ ਵਿੱਚ ਹਿੱਸਾ ਆਪਣੇ ਆਪ ਬਣੇ ਹੋ ਜਾਂ ਕਿਸੇ ਨੇ ਕਿਹਾ ਕਿ ਜਾਣਾ ਪੈਣਾ ਅੱਜ?
ਵਾਹਿਗੁਰੂ ਜੀ, ਮੈਂ ਮੌਜੂਦਾ ਸਰਪੰਚ ਹਾਂ, ਕਾਂਗਰਸ ਪਾਰਟੀ ਵੱਲੋਂ ਸਰਪੰਚ ਰਿਹਾ ਵਾਂ, ਪਾਰਟੀ ਛੱਡ ਕੇ ਭਾਈ ਅੰਮ੍ਰਿਤਪਾਲ ਸਾਹਿਬ ਨਾਲ ਤੁਰਿਆ ਵਾਂ।
ਕਿਹੜੇ ਪਿੰਡ ਦੇ ਸਰਪੰਚ ਰਹੇ ਹੋ ਪਹਿਲਾਂ?
ਰਾਮਪੁਰ ਭੂਤਵਿੰਡ ਤੋਂ ਜੀ ਸਰਪੰਚ, ਹਾਂਜੀ, ਮੌਜੂਦਾ।
ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਤਾ ਅੰਮ੍ਰਿਤਪਾਲ।
ਹਾਂਜੀ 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 ਹਾਂਜੀ।
ਉਹਨਾਂ ਪਾਰਟੀ ਵਾਲਿਆਂ ਨੇ ਲਾਂਭਾ ਨਹੀਂ ਦਿੱਤਾ ਲੀਡਰਾਂ ਨੇ ਕਿ ਯਾਰ ਤੁਸੀਂ ਤੇ ਸਾਡੇ ਨਾਲ ਚੱਲੋ?
ਹੁਣ ਪੰਥ ਦਾ ਮਸਲਾ ਜੀ, ਪਹਿਲਾਂ ਆਪਣੇ ਪੰਥ ਦਾ ਹੱਲ ਕਰਨਾ ਵਾ, ਅੰਮ੍ਰਿਤਪਾਲ ਨੂੰ ਜਿਤਾਉਣਾ ਵਾ, ਫਿਰ ਪਾਰਟੀ ਵੱਲ ਵੇਖਾਂਗੇ ਬਾਅਦ ਵਿੱਚ।
ਬਾਅਦ ਚ ਵਿਚਾਰਿਆ ਜਾਏ।
ਹਾਂਜੀ ਹਾਂਜੀ, ਕਿਹੜੀ ਪਾਰਟੀ ਨਾਲ ਜੋ ਵੀ ਹੈ।
ਬਾਕੀ ਪਾਰਟੀਆਂ 'ਚ ਕੋਈ ਆਸ ਨਹੀਂ ਹੈ ਕਿ ਕੰਮ ਕਰਦੇ ਆ ਕਿ ਨਹੀਂ ਕਰਦੇ।
ਜੋ ਅੰਮ੍ਰਿਤਪਾਲ ਨੇ, ਮੈਂ ਖੁਦ ਅੰਮ੍ਰਿਤਪਾਲ ਕੋ ਅੰਮ੍ਰਿਤ ਛਕਿਆ ਜੀ ਵਾਹਿਗੁਰੂ ਜੀ। ਹਾਂਜੀ ਹਾਂਜੀ, ਨਸ਼ੇ ਤੋਂ ਲੋਕਾਂ ਨੂੰ ਉਹਨਾਂ ਨੇ ਜਿਹੜਾ ਦੂਰ ਕੀਤਾ ਵਾ, ਇਸ ਕਰਕੇ ਚਲੋ ਆਪਾਂ ਅੰਮ੍ਰਿਤਪਾਲ ਦਾ ਇਸ ਕਰਕੇ ਸਾਥ ਦੇ ਰਹੇ ਹਾਂ।
ਦੇਖ ਲਓ ਕਿ ਕਾਂਗਰਸ ਦੇ ਸਰਪੰਚ ਕਹਿੰਦੇ ਰਹੇ ਆ, ਇਸੇ ਹਲਕੇ 'ਚ ਪਿੰਡ ਪੈਂਦਾ, ਪਰ ਕਹਿੰਦੇ ਇੱਕ ਵਾਰੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ, ਬਾਅਦ 'ਚ ਦੇਖਾਂਗੇ ਪਾਰਟੀ ਨਾਲ ਜੁੜਨਾ ਕਿ ਨਹੀਂ ਜੁੜਨਾ। ਪਰ ਇਹ ਟਰੈਕਟਰ ਮਾਰਚ ਦੇ ਵਿੱਚ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ, ਲੋਕ ਆ ਜਿਹੜੇ ਨਾਅਰੇਬਾਜ਼ੀ ਵੀ ਕਰ ਰਹੇ ਆ, ਅੰਮ੍ਰਿਤਪਾਲ ਦੇ ਹੱਕ ਵਿੱਚ ਗੱਲਾਂ ਕਰਦੇ ਵੀ ਦਿਖਾਈ ਦੇ ਰਿਹਾ ਕਿ ਬਾਕੀ ਪਾਰਟੀਆਂ ਤੋਂ ਸਾਨੂੰ ਉਮੀਦ ਕਿਉਂ ਨਹੀਂ ਹੈ। ਤਾਂ ਇਹ ਟਰੈਕਟਰ ਮਾਰਚ ਆ ਜਿਹੜਾ ਉਹ ਨਿਕਲਦਾ ਜਿਹੜਾ ਦਿਖਾਈ ਦੇ ਰਿਹਾ। ਇਸ ਦੇ ਵਿੱਚ ਇਹਨਾਂ ਨੇ ਕਹਿਣਾ ਹੈ ਕਿ ਅਸੀਂ
ਠੀਕ ਆ।
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਖਡੂ ਸਾਹਿਬ ਦੇ ਸਿੱਖ ਵੀਰਾਂ ਨੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਬਹੁਤ ਹੀ ਵੱਡੀ ਟਰੈਕਟਰ ਰੈਲੀ ਕੱਢੀ ਤੇ ਨਾਲ ਹੀ ਨਾਲ ਉਹ ਲੋਕ ਮੋਟਰਸਾਈਕਲ ਦੇ ਉੱਤੇ ਬਹੁਤ ਹੀ ਜ਼ਿਆਦਾ ਤਾਦਾਦ 'ਚ ਆਏ ਤੇ ਉਹ ਕਹਿੰਦੇ ਪਏ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਨਾ, ਉਹਨਾਂ ਨੂੰ ਹੀ ਵੋਟ ਦੇਣਾ, ਕਿਉਂਕਿ ਅਸੀਂ ਸਾਰੇ ਲੋਕਾਂ ਨੂੰ ਚੈੱਕ ਕਰ ਲਿਆ ਪਰ ਉਹਨਾਂ ਨੇ ਸਾਡੀ ਕੋਈ ਵੀ ਉਮੀਦ ਜਾਂ ਜ਼ਰੂਰਤ ਪੂਰੀ ਨਹੀਂ ਕੀਤੀ ਤੇ ਅਸੀਂ ਇਸ ਦਫਾ ਹੀ ਭਾਈ amritpal singh ਨੂੰ ਸਪੋਰਟ ਦੇਣਾ। ਸਾਨੂੰ ਉਮੀਦ ਹੈ ਕਿ ਉਹ ਸਾਡੀ ਜ਼ਰੂਰੀਅਤ ਪੂਰੀ ਕਰੇਗੇ। ਤੇ ਬਾਕੀ ਵੀਡੀਓ ਤੁਹਾਡੇ ਇਸ ਵੀਡੀਓ ਬਾਰੇ 'ਚ ਕੀ ਖਿਆਲ ਹੈ, ਕਮੈਂਟ ਕਰਕੇ ਮੇਰਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰੱਖਾ।